ਕੋ ਪੰਜਾਬ ਦੇ ਲਿਹਾਜ਼ ਨਾਲ ਤਾਂ ਬਜਟ ਵਿੱਚ ਪੰਜਾਬ ਨੂੰ ਕੁਝ ਵੀ ਨਹੀਂ ਦਿੱਤਾ ਗਿਆ। ਪੰਜਾਬ ਨੂੰ ਪੂਰੀ ਤਰ੍ਹਾਂ Ignore ਕੀਤਾ ਗਿਆ ਹੈਗਾ। ਐਵੇਂ ਜੇ ਇਉਂ ਲੱਗਦਾ ਜਿਵੇਂ ਪੰਜਾਬ ਨਾਲ ਦੁਸ਼ਮਣੀ ਨਿਭਾਈ ਗਈ ਹੈਗੀ ਹੈ। ਤੁਹਾਨੂੰ ਪਤਾ ਕਿ ਪੰਜਾਬ ਨੇ ਕਿਸਾਨਾਂ ਦੇ ਮੁੱਦਿਆਂ ਉੱਤੇ, ਕਿਸਾਨੀ ਦੇ ਜੋ ਉਹਨਾਂ ਦੇ ਮੰਗਾਂ ਸੀਗੀਆਂ, ਉਹਦੇ ਵਾਸਤੇ ਕਿੰਨਾ ਲੰਬਾ ਸੰਘਰਸ਼ ਕੀਤਾ। ਸਾਢੇ ਛੇ ਸੌ ਕਿਸਾਨ ਸ਼ਹੀਦ ਹੋਏ। ਮੁੱਦੇ ਸੀਗੇ ਐਮਐਸਪੀ ਦੀ ਕਾਨੂੰਨੀ ਗਰੰਟੀ, ਸਵਾਮੀਨਾਥਨ ਕਮਿਸ਼ਨ ਦੀਆਂ ਰਿਪੋਰਟਾਂ ਦੇ ਸਿਫਾਰਸ਼ਾਂ ਦੇ ਮੁਤਾਬਕ ਕਿਸਾਨਾਂ ਦਾ ਮਸਲਾ ਹੱਲ ਕਰਨਾ ਹੈਗਾ, ਜਿਹੜਾ ਫਸ ਜਿਣਸਾਂ ਦੇ ਭਾਅ ਨੇ ਹੈਗਾ, ਫਸਲਾਂ ਦੇ ਭਾਅ ਨੇ, ਤੇ ਇਸ ਤੋਂ ਇਲਾਵਾ ਕਿਸਾਨੀ ਕਰਜ਼ੇ ਉੱਤੇ ਲੀਕ ਮਾਰਨ ਵਾਲੀ ਗੱਲ ਸੀਗੀ, ਤੇ ਹੋਰ ਜੋ ਕਿਸਾਨੀ ਵਸਤਾਂ ਉੱਤੇ ਅਠਾਰਾਂ ਪਰਸੈਂਟ ਕਿਸਾਨੀ ਉਤਪਾਦਾਂ ਤੇ ਕਿਸਾਨੀ ਉਪਕਰਨਾਂ ਉੱਤੇ ਜੋ ਜੀਐਸਟੀ ਖਤਮ ਕਰਨ ਦੀ ਮੰਗ ਸੀਗੀ, ਦੋ ਹਜ਼ਾਰ ਵੀਹ ਦਾ ਬਿਜਲੀ ਬਿੱਲ ਜੋ ਕਿ ਬਿਜਲੀ ਨੂੰ ਪ੍ਰਾਈਵੇਟ ਹੱਥਾਂ ਸੌਂਪਣ ਦੀ ਇੱਕ ਚਾਲ ਹੈਗੀ ਹੈ, ਇੱਕ ਇੱਕ ਕੋਸ਼ਿਸ਼ ਹੈਗੀ ਹੈ, ਉਹ ਵਾਪਸ ਲੈਣ ਦੀ ਮੰਗ ਸੀਗੀ। ਉਹਨਾਂ ਸਾਰੀਆਂ ਮੰਗਾਂ ਤੇ ਕਿਸਾਨੀ ਘੋਲ ਤੇ ਪੋਚਾ ਫੇਰਦੇ ਹੋਏ, ਜਿਵੇਂ ਕੁਝ ਹੋਇਆ ਹੀ ਨਾ ਹੋਵੇ, ਕਿਸਾਨਾਂ ਨੇ ਸੱਤ ਸੌ ਪੰਜਾਹ ਸ਼ਹੀਦੀਆਂ ਦਿੱਤੀਆਂ ਹੀ ਨਾ ਹੋਣ, ਦਿੱਲੀ ਦੀ ਬਰੂਹਾਂ ਤੇ ਆ ਕੇ ਬੈਠੇ ਨਾ ਹੋਣ, ਉਹ ਸਭ ਵੱਲੋਂ ਅੱਖਾਂ ਮੀਟ ਕੇ ਪੰਜਾਬ ਦੇ ਸਾਰੇ ਉਹ ਮੁੱਦੇ Ignore ਕਰ ਦਿੱਤੇ ਗਏ, ਦਰਕਾਰ ਕਰ ਦਿੱਤੇ ਗਏ ਇਹ ਜਿਨ੍ਹਾਂ ਨਾਲ ਪੰਜਾਬ ਨੂੰ ਕੁਝ ਮਿਲ ਸਕਦਾ ਸੀਗਾ। ਇਸ ਤੋਂ ਇਲਾਵਾ ਪੰਜਾਬ ਦੀ ਸਨਅਤ ਜਿਹੜੀ ਕਿ ਉੱਜੜ ਚੁੱਕੀ ਹੈ, ਉਜਾੜਾ ਹੋ ਚੁੱਕਿਆ ਜਿਸ ਦਾ, ਔਰ ਜਿਸ ਨੂੰ ਮੁੜ ਕੇ ਪੈਰਾਂ 'ਤੇ ਖੜੀ ਕਰਨ ਦੀ ਲੋੜ ਹੈਗੀ ਹੈ, ਕਿਉਂਕਿ ਕੇਂਦਰ ਸਰਕਾਰ ਨੇ ਉੱਤਰਾਖੰਡ ਤੇ ਹਿਮਾਚਲ ਨੂੰ ਵਿਸ਼ੇਸ਼ ਸਨਅਤੀ ਰਾਜ ਦੇ ਦਰਜੇ ਦਿੱਤੇ ਸੀਗੇ, ਜਿਸ ਕਰਕੇ ਪੰਜਾਬ ਦੀ ਸਨਅਤ, ਚਾਹੇ ਬਟਾਲਾ ਹੋਵੇ, ਚਾਹੇ ਲੁਧਿਆਣਾ ਹੋਵੇ, ਚਾਹੇ ਮੰਡੀ ਗੋਬਿੰਦਗੜ੍ਹ ਹੋਵੇ, ਚਾਹੇ ਜਲੰਧਰ ਦੀ ਸਪੋਰਟਸ ਇੰਡਸਟਰੀ ਹੋਵੇ, ਸਾਰੀ ਉੱਜੜ ਕੇ ਗੁਜਰਾਤ, ਯੂਪੀ ਤੇ ਹੋਰ ਰਾਜਾਂ 'ਚ, ਹਿਮਾਚਲ 'ਚ ਜਾਂ ਉੱਤਰਾਖੰਡ ਚਲੀ ਗਈ ਹੈਗੀ ਹੈ। ਪੰਜਾਬ ਦਾ ਮਾਲੀਆ ਘਟ ਗਿਆ ਹੈਗਾ। ਪੰਜਾਬ ਨੂੰ ਆਪਣੇ ਜਿਹੜੇ ਲੋਕ ਕਲਿਆਣ ਦੇ ਕਾਰਜ ਹੈ ਉਹ ਕਰਨ ਵਾਸਤੇ ਫੰਡ ਨਹੀਂ ਹੈਗਾ ਹੈ। ਇੱਕ ਪਾਸੇ ਜੀਐਸਟੀ ਰਾਹੀਂ ਸਾਰੀ ਟੈਕਸ ਕਲੈਕਸ਼ਨ ਦੇ ਕੇਂਦਰ ਨੇ ਕਬਜ਼ਾ ਕਰ ਲਿਆ, ਦੂਜੇ ਪਾਸੇ ਜਿਹੜੇ ਰਾਜਾਂ ਦੇ ਸਰੋਤ ਸੀਗੇ ਟੈਕਸ ਕਲੈਕਸ਼ਨ ਦੇ, ਉਹ ਹੌਲੀ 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 ਉਹ ਖਤਮ ਹੁੰਦੇ ਜਾ ਰਹੇ ਹੈਗੇ ਆ, ਜਿਸ ਕਰਕੇ ਪੰਜਾਬ ਘੋਰ ਸੰਕਟ 'ਚ ਹੈਗਾ। ਰੁਜ਼ਗਾਰ ਨਹੀਂ ਪੈਦਾ ਹੋ ਰਿਹਾ, ਬੱਚਿਆਂ ਵਾਸਤੇ ਭਵਿੱਖ ਨਜ਼ਰ ਨਹੀਂ ਆ ਰਿਹਾ। ਪੰਜਾਬ 'ਚੋਂ ਲੱਖਾਂ ਬੱਚੇ ਹਰ ਸਾਲ ਪ੍ਰਵਾਸ ਕਰਕੇ ਬਾਹਰਲਿਆਂ ਮੁਲਕਾਂ 'ਚ, ਕੈਨੇਡਾ 'ਚ ਹੋਇਆ, ਆਸਟ੍ਰੇਲੀਆ 'ਚ ਹੈ, ਨਿਊਜ਼ੀਲੈਂਡ 'ਚ ਹੈ, ਇਟਲੀ 'ਚ ਹੈ, ਜਾਂ ਮਤਲਬ ਹੋਰ ਬਹੁਤ ਸਾਰੇ ਮੁਲਕਾਂ 'ਚ ਬਾਹੋ ਦਾਹੀ ਭੱਜੇ ਜਾ ਰਹੇ ਹੈਗੇ ਆ। ਪੰਜਾਬ ਦਾ ਸਮਾਜ ਟੁੱਟ ਰਿਹਾ ਹੈਗਾ ਹੈ। ਪੰਜਾਬ ਦੇ ਜਿਹੜੇ ਹਰ ਤਰ੍ਹਾਂ ਨਾਲ ਜਿਹੜਾ ਨਸ਼ਿਆਂ ਦਾ ਸੰਕਟ ਹੈਗਾ ਹੈ, ਪੰਜਾਬ ਦਾ ਵਾਤਾਵਰਨ ਸਾਰਾ ਮਿੱਟੀ, ਪਾਣੀ, ਹਵਾ ਸਭ ਗੰਦਲਾ ਹੋ ਚੁੱਕਿਆ ਹੈਗਾ ਹੈ। ਪੰਜਾਬ 'ਚ ਪਾਣੀ ਖਤਮ ਹੋ ਰਿਹਾ, ਧਰਤੀ ਹੇਠਲਾ ਪਾਣੀ ਖਤਮ ਹੋ ਰਿਹਾ ਹੈਗਾ ਹੈ। ਪੰਜਾਬ 'ਚ ਫਸਲੀ ਚੱਕਰ 'ਚੋਂ ਬਦਲਣ ਦੀ ਲੋੜ ਸੀਗੀ, ਪੰਜਾਬ ਦਾ ਵਾਤਾਵਰਨ ਸੰਭਾਲਣ ਦੀ ਲੋੜ ਸੀਗੀ, ਪੰਜਾਬ ਨੂੰ ਮਤਲਬ ਔਰਗੈਨਿਕ ਖੇਤੀ ਵੱਲ ਲਿਆਉਣ ਦੀ ਲੋੜ ਸੀਗੀ, ਤਾਂ ਕਿ ਪੰਜਾਬ ਦਾ ਜਿਹੜਾ ਵਾਤਾਵਰਨ ਵੀ ਬਚਾਇਆ ਜਾ ਸਕੇ ਤੇ ਪੰਜਾਬ ਇੱਕ ਖੇਤੀ ਦਾ ਜੋ ਨਵਾਂ ਮਾਡਲ ਹੈ ਉਹ ਦਿੱਤਾ ਜਾ ਸਕੇ ਪੰਜਾਬ ਨੂੰ। ਕਿਸੇ ਵੀ ਜਿਹੜਾ ਕੰਮ ਸੀਗਾ ਜਾਂ ਕਿਸੇ ਵੀ ਜੋ ਮਤਲਬ ਪ੍ਰੋਜੈਕਟ ਸੀਗਾ ਰੁਜ਼ਗਾਰ ਵਾਸਤੇ, ਵਾਤਾਵਰਨ ਵਾਸਤੇ, ਖੇਤੀ ਸੰਕਟ ਨੂੰ ਹੱਲ ਕਰਨ ਵਾਸਤੇ, ਸਨਅਤੀ ਸੰਕਟ ਨੂੰ ਹੱਲ ਕਰਨ ਵਾਸਤੇ, ਕੋਈ ਵੀ ਹੱਲ ਇਸ ਇਸ ਬਜਟ ਵਿੱਚ, ਕੋਈ ਵੀ ਅਲਾਟਮੈਂਟ, ਕੋਈ ਵੀ ਪੈਸਾ ਇਸ ਬਜਟ ਪੰਜਾਬ ਨੂੰ ਨਹੀਂ ਦਿੱਤਾ ਨਹੀਂ ਦਿੱਤਾ ਗਿਆ।
ਸਰ, ਰਾਹੁਲ ਗਾਂਧੀ ਕਿਸਾਨਾਂ ਨਾਲ ਮੁਲਾਕਾਤ ਕਰ ਰਹੇ ਹੋ, ਕੀ ਲੱਗਦਾ ਹੱਲ ਨਿਕਲ ਪਾਏਗਾ?
ਦੇਖੋ, ਅਸੀਂ ਤਾਂ ਪਹਿਲਾਂ ਵੀ ਮਤਲਬ ਕਾਂਗਰਸ ਪਾਰਟੀ ਨੇ ਆਪਣੇ ਚੋਣ ਮਨੋਰਥ ਪੱਤਰ ਵਿੱਚ ਕਿਸਾਨ ਫਸਲਾਂ ਦੀ ਕਾਨੂੰਨੀ ਗਰੰਟੀ, ਐਮਐਸਪੀ ਦੀ ਕਾਨੂੰਨੀ ਗਰੰਟੀ, ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਮੁਤਾਬਕ ਜਿਹੜੀ ਸੀਗੀ ਕਰਜ਼ਾ ਮਾਫੀ ਦੀ ਗੱਲ ਕੀਤੀ ਹੋਈ ਹੈਗੀ ਹੈ, ਅਠਾਰਾਂ ਪਰਸੈਂਟ ਜਿਹੜਾ ਜੀਐਸਟੀ ਹੈ ਖੇਤੀ ਵਸਤਾਂ ਦੇ, ਖੇਤੀ ਉਤਪਾਦਾਂ ਦੇ, ਖੇਤੀ ਉਪਕਰਨਾਂ ਤੇ, ਉਹ ਖਤਮ ਕਰਨ ਦੀ ਗੱਲ ਕੀਤੀ ਗਈ ਹੈ। ਤਾਂ ਉਮੀਦ ਕਰਦੇ ਹਾਂ ਕਿ ਰਾਹੁਲ ਗਾਂਧੀ ਉਹਨਾਂ ਨਾਲ ਮੀਟਿੰਗ ਕਰਕੇ ਸਾਨੂੰ ਕੁਛ ਹੋਰ ਜੋ ਕਿਸਾਨਾਂ ਦੀਆਂ ਆਕਾਂਕਸ਼ਾਵਾਂ ਨੇ, ਉਹਨਾਂ ਦੀ ਇੱਛਾਵਾਂ ਨੇ, ਉਹਨਾਂ ਦੀਆਂ ਮੰਗਾਂ ਨੇ, ਉਹ ਜਾਣਨ ਦਾ ਵੀ ਮੌਕਾ ਮਿਲੇਗਾ। ਤੇ ਅਸੀਂ ਉਹਨਾਂ ਦੀ ਗੱਲ ਸੁਣਨ ਤੋਂ ਬਾਅਦ ਸਾਰੇ ਕਾਂਗਰਸ ਮੈਂਬਰ, ਇਕੱਲੇ ਪੰਜਾਬ ਦੇ ਨਹੀਂ, ਸਾਰੇ ਹਿੰਦੁਸਤਾਨ ਦੇ ਕਾਂਗਰਸ ਮੈਂਬਰ, ਜੋ ਕਿਸਾਨਾਂ ਨੂੰ Ignore ਕੀਤਾ ਗਿਆ, ਖਾਸ ਤੌਰ ਤੇ ਜੋ ਪੰਜਾਬ ਨੂੰ Ignore ਕੀਤਾ ਗਿਆ ਤੇ ਪੰਜਾਬ ਦੇ ਮੁਕਾਬਲੇ ਜੋ ਇਹਨਾਂ ਦੇ ਆਪਣੇ ਭਾਈਵਾਲਾਂ ਦੇ ਰਾਜ ਸੀਗੇ, ਚਾਹੇ ਆਂਧਰਾ ਪ੍ਰਦੇਸ਼ ਹੈ, ਚਾਹੇ ਉਹ ਬਿਹਾਰ ਹੈਗਾ, ਉੱਥੇ ਜਿਸ ਤਰ੍ਹਾਂ ਗੱਫੇ ਦਿੱਤੇ ਗਏ ਹੈਗੇ ਆ, ਇਹ ਸਾਰਾ ਵਿਰੋਧ ਕਰਦੇ ਅਸੀਂ ਅੱਜ ਦੀ ਮੀਟਿੰਗ ਤੋਂ ਅਸੀਂ ਨਵੇਂ ਨੁਕਤੇ ਹਾਸਲ ਕਰਾਂਗੇ।